India crime news channel ਨਾਲ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਅਚਲ ਸਾਹਿਬ, ਜਿੱਥੇ ਕੁਝ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਨੇ ਕਿ ਹਰ ਸਾਲ ਰੋਹ ਦਾ ਲੰਗਰ ਲਾਉਂਦੇ ਨੇ। ਆਓ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਨੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਤਾਪ ਧਰਤੀ ਗੁਰਦੁਆਰਾ ਅਚਲ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਜੋ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਮਾਘੀ ਦੇ ਮੇਲੇ ਨੂੰ ਸਤਿਗੁਰੂ ਜੀਆਂ ਦੀ ਕਿਰਪਾ ਦੇ ਨਾਲ ਗੁਰਦੁਆਰਾ ਅਚਲ ਸਾਹਿਬ ਵਿਖੇ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਗੰਨੇ ਦਾ ਰਸ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ, ਲੰਗਰ ਲੱਗਦਾ ਹੈ। ਭਾਗਾਂ ਵਾਲਿਓ, ਇਹ ਸਤਿਗੁਰੂ ਜੀਆਂ ਦੀ ਅਪਾਰ ਕਿਰਪਾ ਹੈ। ਹਰ ਸਾਲ ਦੀ ਤਰ੍ਹਾਂ ਐਤਕੀ ਵੀ ਸਤਿਗੁਰੂ ਜੀਆਂ ਨੇ ਕਿਰਪਾ ਕਰਕੇ ਸੰਗਤਾਂ ਕੋਲੋਂ ਹੀ ਜੋ ਸਤਿਗੁਰੂ ਜੀਆਂ ਦੀ ਕਿਰਪਾ ਦੇ ਨਾਲ ਇਹ ਸੰਗਤ ਆਪ ਹੀ ਗੰਨਾ ਲੈ ਕੇ ਆਉਂਦੀ ਆ, ਆਪ ਹੀ ਸੰਗਤਾਂ ਸੰਯੋਗ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਵਰਤਾਉਂਦੀਆਂ ਵਾ। ਭਾਗਾਂ ਵਾਲਿਓ, ਇਹ ਆਪ ਦੇਖ ਸਕਦੇ ਹੋ ਜੋ ਸਤਿਗੁਰੂ ਜੀਆਂ ਦੀ ਕਿਰਪਾ ਦੇ ਨਾਲ ਸੇਵਾਦਾਰ ਗੁਰਮੁਖ ਪਿਆਰੇ ਜੋ ਗੰਨੇ ਦੀ ਸੇਵਾ ਕਰ ਰਹੇ ਆ, ਵਰਤਾ ਰਹੇ ਆ। ਤੇ ਗੁਰਮੁਖੋ ਪਿਆਰਿਓ, ਲਾਈਨਾਂ ਦੇ ਵਿੱਚ ਜੋ ਸੰਗਤਾਂ ਬੜੇ ਹੀ ਪਿਆਰ ਦੇ ਨਾਲ ਗੰਨੇ ਦੇ ਰਸ ਨੂੰ ਲੈਣ ਵਾਸਤੇ ਖੜੀਆਂ ਵਾ। ਇਹ ਮਹਾਂਪੁਰਖਾਂ ਦਾ ਬੜਾ ਪਿਆਰ ਆ ਸੰਗਤਾਂ ਦੇ ਨਾਲ। ਗੁਰੂ ਘਰ ਦੀਆਂ ਇਮਾਰਤਾਂ ਦੀ ਸੇਵਾ ਵੀ ਚੱਲ ਰਹੀ ਆ। ਗੁਰਮੁਖੋ ਪਿਆਰਿਓ, ਤੇ ਸਤਿਗੁਰੂ ਜੀਆਂ ਦੀ ਕਿਰਪਾ ਦੇ ਨਾਲ ਦਰਸ਼ਨੀ ਡਿਉਢੀ, ਜੋੜੇ ਘਰ, ਸਤਿਗੁਰੂ ਜੀਆਂ ਦੀ ਕਿਰਪਾ ਨਾਲ ਸਰਾਵਾਂ, ਬਹੁਤ ਹੀ ਸੁੰਦਰ ਜੋ ਲੰਗਰ ਹਾਲ ਦੀ ਇਮਾਰਤ ਆਪ ਜੀ ਦੇਖ ਰਹੇ ਹੋ, ਉਹ ਬੜੀ ਸਤਿਗੁਰੂ ਜੀਆਂ ਦੀ ਕਿਰਪਾ ਦੇ ਨਾਲ ਵਧੀਆ ਤੇ ਸੁੰਦਰ ਮਾਰਬਲ ਲੱਗ ਰਿਹਾ ਵਾ, ਬਣ ਰਹੀ ਆ। ਸਤਿਗੁਰੂ ਜੀ ਕਿਰਪਾ ਕਰਨ, ਜੋ ਗੁਰੂ ਘਰ ਦੀਆਂ ਇਮਾਰਤਾਂ 'ਚ ਹਿੱਸੇ ਪਾ ਕੇ ਆਪਣਾ ਜੀਵਨ ਸਫਲਾ ਕਰੋ। ਇਹ ਜੋ ਗੰਨੇ ਦੀ ਜੋ ਰਸ ਦੀ ਸੇਵਾ ਵਾ, ਮਹਾਂਪੁਰਖਾਂ ਵੱਲੋਂ ਹਰ ਸਾਲ ਹੀ ਇਹ ਸੰਗਤਾਂ ਦੇ ਸੰਯੋਗ ਦੇ ਨਾਲ ਲੱਗਦੀ ਆ। ਭਾਗਾਂ ਵਾਲਿਓ, ਜੇ ਦੂਰ ਦੂਰ ਦਰਸ਼ਨ ਦੀਦਾਰੇ ਕਰਨ ਆਈਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਆ। ਜਿਹੜੇ ਗੰਨੇ ਦਾ ਰਸ ਰੋਹ ਲੈਣ ਵਾਸਤੇ ਆਏ ਆ, ਉਹਨਾਂ ਦਾ ਵੀ ਧੰਨਵਾਦ ਆ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਅਸੀਂ ਤੇ ਇਸ ਨੂੰ ਪ੍ਰਸਾਦ ਮੰਨਦੇ ਆ ਸਤਿਗੁਰੂ ਜੀ ਦਾ ਘਰ ਦਾ, ਜੋ ਨਿਮਰਤਾ ਤੇ ਪਿਆਰ ਦੇ ਨਾਲ ਸੰਗਤਾਂ ਲੈ ਰਹੀਆਂ ਤੇ ਸੰਗਤਾਂ ਗੁਰਮੁਖ ਪਿਆਰੇ ਵਰਤਾ ਰਹੇ ਆ। ਕੋਟ ਕੋਟ ਧੰਨਵਾਦ, ਜੀ ਆਇਆਂ ਨੂੰ ਜੀ। ਬਲਿਹਾਰ ਜਾਂਦੇ ਆ ਜਿਨ੍ਹਾਂ ਰਾਹਾਂ ਤੋਂ ਸਤਿਗੁਰੂ ਜੀਆਂ ਦੀਆਂ ਸੰਗਤਾਂ ਚੱਲ ਕੇ ਗੰਨੇ ਦਾ ਰਸ ਬੜੇ ਪਿਆਰ ਦੇ ਨਾਲ ਜੋ ਲੈ ਕੇ ਜਾ ਰਹੇ ਆ, ਆਪਣੇ ਘਰਾਂ ਦੇ ਵਿੱਚ ਖੀਰ ਬਣਾਉਣਗੇ, ਬੱਚਿਆਂ ਨੂੰ ਦੇਣਗੇ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਪ੍ਰਸਾਦ ਛਕਣਗੇ, ਗੁਰੂ ਨਾਨਕ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨਗੇ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੇ ਵਜੇ ਚਾਲੂ ਹੁੰਦਾ ਜੀ?
ਇਹ ਸਵੇਰੇ 6 ਵਜੇ ਤੋਂ ਚਾਲੂ ਹੋਇਆ ਜੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ।
ਤੇ ਬਾਬਾ ਜੀ, ਇਹ ਕਿੰਨੇ ਵਜੇ ਤੱਕ ਰਹੇਗਾ ਜੀ?
ਇਹ ਜਿੰਨਾ ਚਿਰ ਸੰਗਤਾਂ ਆਈ ਜਾਣਗੀਆਂ, ਓਨਾ ਚਿਰ ਵਰਤਾਈ ਜਾਣਾ ਜੀ। ਇਹ ਤੇ ਪਹਿਲਾਂ ਸਾਡੇ ਕੋਲ ਛੋਟੇ ਹੁੰਦੀਆਂ ਸੀ ਮਸ਼ੀਨਾਂ ਕ੍ਰੈਸ਼ਰ, ਉਦੋਂ ਤੋਂ ਦੋ ਦੋ ਤਿੰਨ ਤਿੰਨ ਦਿਨ ਚੱਲਦਾ ਹੁੰਦਾ ਸੀ। ਹੁਣ ਸਤਿਗੁਰੂ ਜੀ ਨੇ ਬਹੁਤ ਹੀ ਵੱਡੀ ਕਿਰਪਾ ਕਰ ਦਿੱਤੀ ਆ। ਹੁਣ ਜਿੰਨਾ ਜਿੰਨਾ ਚਿਰ ਵੀ ਸੰਗਤ ਆਈ ਜਾਣੀ, ਓਨਾ ਚਿਰ ਵਰਤਾਈ ਜਾਣਾ ਵਾ। ਇਹ ਸਤਿਗੁਰੂ ਜੀ ਦਾ ਪ੍ਰਸਾਦ ਆ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦਾ ਲੰਗਰ ਆ, ਅਟੁੱਟ ਵਰਤੂਗਾ ਜੀ ਤੇ ਟੋਟੀ ਵਰਤਦਾ।
India Crime News, जुल्म के खिलाफ जंग। आप देख रहे हैं India Crime News.